ਤੁਸੀਂ DainikSavera ਦੇ ਨਾਲ ਜੁੜੇ ਹੋ। ਇਸ ਵਕਤ ਹਲਕਾ ਬਾਘਾ ਪੁਰਾਣਾ ਦੇ ਪਿੰਡ ਸੰਗਤਪੁਰਾ ਵਿਖੇ ਖੜੇ ਆ, ਜਿੱਥੇ ਕਿ ਇੱਕ ਵੱਖਰਾ ਵਿਵਾਦ ਦੇਖਣ ਨੂੰ ਮਿਲਿਆ। ਵਿਵਾਦ ਇਹ ਹੈ ਕਿ ਐਸਸੀ ਭਾਈਚਾਰੇ ਵੱਲੋਂ ਇੱਕ ਸ਼ਮਸ਼ਾਨ ਘਾਟ ਬਣਾਇਆ ਗਿਆ। ਉਸ ਸ਼ਮਸ਼ਾਨ ਘਾਟ ਦੇ ਵਿੱਚ ਜਦ ਕੋਈ ਸੰਸਕਾਰ ਕਰਕੇ ਜਾਂਦਾ ਹੈ ਤਾਂ ਸਿਵੇ ਦੇ ਉੱਪਰ ਗੰਦਮੰਦ ਸੁੱਟਿਆ ਜਾਂਦਾ ਹੈ। ਤਾਂ ਇਹ ਇੱਕ ਵੱਖਰਾ ਜਿਹੜਾ ਇਹ ਕਹਿ ਸਕਦੇ ਆ ਮੈਟਰ ਵੇਖਣ ਨੂੰ ਮਿਲਿਆ। ਤਾਂ ਪਿੰਡ ਦੀ ਜਿਹੜੀ ਪੰਚਾਇਤ ਵੀ ਇੱਥੇ ਖੜੀ ਆ, ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਸਾਰਾ ਮਸਲਾ ਹੈ ਕੀ ਆ, ਐਸਸੀ ਭਾਈਚਾਰੇ ਨਾਲ ਵਿਤਕਰਾ ਕਿਉਂ ਕੀਤਾ ਗਿਆ ਵਾ। ਤਾਂ ਸਾਡੇ ਨਾਲ ਸਰਪੰਚ ਸਾਹਿਬ ਹੈਗੇ, ਸਾਬਕਾ ਸਰਪੰਚ ਨੇ ਇਸ ਪਿੰਡ ਦੇ, ਤਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ, ਪੁੱਛ ਲੈਂਦੇ ਵੀ ਕੀ ਗੱਲਬਾਤ ਸਾਰੀ। ਸਰਪੰਚ ਸਾਹਿਬ, ਜਿਹੜਾ ਇਹ ਮਾਮਲਾ ਇਹ ਵੱਖਰਾ ਜਿਹਾ ਮਾਮਲਾ ਹੈ, ਇਹ ਕੀ ਸਾਰੀ ਕਹਾਣੀ ਕੀ ਹੈ ਜੀ?
ਇਹ ਕਹਾਣੀ ਜੀ ਸਾਡੇ ਸੰਗਤਪੁਰੇ ਦੇ ਜਿਹੜੇ ਐਸਸੀ ਭਾਈਚਾਰੇ ਦਾ ਸ਼ਮਸ਼ਾਨ ਘਾਟ ਆ, ਉਹ ਪਿੰਡ ਤੋਂ 3 ਕਿਲੋਮੀਟਰ ਦੂਰ ਹੋਣ ਦੇ ਕਰਕੇ ਬਈ ਉਹਦੀ ਸਮੱਸਿਆ ਆਉਂਦੀ ਸੀ। ਇੰਨੀ ਦੂਰ ਲੈ ਕੇ ਮੁਰਦਾ ਚੱਕ ਕੇ ਲੈ ਕੇ ਜਾਣਾ ਬਹੁਤ ਔਖਾ ਸੀ। ਇੱਕ ਤਾਂ ਪਰਿਵਾਰ ਦੁਖੀ ਹੁੰਦਾ ਸੀ, ਇੱਕ ਰਿਸ਼ਤੇਦਾਰ ਦੂਰ ਦੂਰ ਤੋਂ ਆਏ ਸੀ। ਅੱਜ ਕੱਲ੍ਹ ਤੁਹਾਨੂੰ ਪਤਾ ਵੀ ਜਿਨ੍ਹਾਂ ਦੇ ਕਿਸੇ ਦੇ ਗੋਡੇ ਨਹੀਂ ਕੰਮ ਕਰਦੇ, ਕਿਸੇ ਦੀਆਂ ਲੱਤਾਂ ਨਹੀਂ ਕੰਮ ਕਰਦੀਆਂ, ਤੇ ਖੇਤਾਂ ਦੇ ਵਿੱਚ ਹੀ ਜਦੋਂ ਕੋਈ ਫਸਲਾਂ ਪੱਕੀਆਂ ਹੁੰਦੀਆਂ ਉੱਥੇ ਅੱਗ ਲੱਗਣ ਦੇ ਬਹੁਤ ਚਾਂਸ ਰਹਿੰਦੇ ਸੀਗੇ, ਨੁਕਸਾਨ ਹੋਣ ਦੇ। ਉਸ ਕਰਕੇ ਉਹ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ ਕਿਸੇ ਨੂੰ ਬੇਨਤੀ ਕੀਤੀ, ਕਿਸੇ ਤੋਂ ਮੰਗ ਕੇ 12 ਮਰਲੇ ਥਾਂ ਕਿਸੇ ਨੇ ਸੀਰਾ ਸਿੰਘ ਧਾਲੀਵਾਲ ਵੱਲੋਂ ਦਾਨ ਕੀਤਾ ਗਿਆ ਸ਼ਮਸ਼ਾਨ ਘਾਟ ਵਾਸਤੇ। ਜਦੋਂ ਉੱਥੇ ਸ਼ਮਸ਼ਾਨ ਘਾਟ ਸਾਡੇ ਮੇਰੇ ਤੋਂ ਵੀ ਪਹਿਲਾਂ ਪੰਚਾਇਤ ਹਰਦੇਵ ਸਿੰਘ ਨੰਬਰਦਾਰ ਉਹਨਾਂ ਨੇ ਬਣਾਇਆ ਤੇ ਇਹ ਬੰਦੇ ਨੇ ਉਸ ਤੇ ਕਬਜ਼ਾ ਕਰ ਲਿਆ।
ਕਿਹੜੇ ਬੰਦੇ ਦੀ ਗੱਲ ਕਰਦੇ ਤੁਸੀਂ?
ਇਹ ਰੂਪ ਸਿੰਘ ਆ ਜੀ, ਰੂਪ ਸਿੰਘ ਪੁੱਤਰ ਬਸੰਤ ਸਿੰਘ, ਪਿੰਡ ਦਾ ਬੰਦਾ ਹੈ, ਕ੍ਰਿਮੀਨਲ ਬੰਦਾ, ਬਲੈਕ ਕਰਦੇ ਆ, ਹੋਰ ਕੋਈ ਕਾਰੋਬਾਰ ਨਹੀਂ ਬਲੈਕ ਤੋਂ ਬਗੈਰ ਇਹਨਾਂ ਦਾ।
ਪਿੰਡ ਦੇ ਹੀ ਰਹਿਣ ਵਾਲੇ?
ਤੇ ਇਹਨਾਂ ਦੇ ਪਤਾ ਨਹੀਂ ਕਿਹਦਾ ਹੱਥ ਆ, ਕਿਹਦੀ ਛਤਰ ਛਾਇਆ ਇਹਨਾਂ ਦੇ ਉੱਤੇ ਵੀ ਇਹ ਨਿਹੰਗ ਵਾਲਾ ਚੋਲਾ ਪਾਇਆ ਹੁਣ ਇਹਨੇ, ਤੇ ਰੋਜ਼ ਦਾਰੂ ਪੀ ਲੈਂਦੇ, ਤਿੰਨ ਚਾਰ ਜਣੇ ਰਲੇ ਹੋਏ ਆ ਤੇ ਬਰਛੇ ਰੱਖੇ ਆ ਵੀ ਜਿਹੜਾ ਵੀ ਬੰਦਾ ਮਿਲਦਾ ਵੀ ਉਹਦੇ ਅਸੀਂ ਬਰਛਾਂ ਵਿੱਚ ਦੀ ਲੰਘਾ ਦੇਣਾ, ਆਪਦੇ ਮੂੰਹੋਂ ਬੋਲ ਕੇ ਕਹਿ ਰਹੇ ਆ ਵੀ ਲੋਕਾਂ ਨੂੰ ਉਹਨਾਂ ਚੀਜ਼ਾਂ ਤੋਂ ਡਰਾ ਕੇ ਰੱਖਦੇ ਆ ਵੀ ਸਾਡੀਆਂ ਜਿਹੜੀਆਂ ਅਸੀਂ ਪੁੱਠੇ ਸਿੱਧੇ ਕੰਮ ਕਰਦੇ ਆ ਵੀ ਕੋਈ ਸਾਡੇ ਤੇ ਸਾਡੇ ਖਿਲਾਫ ਬੋਲ ਨਾ ਸਕੇ।
ਜੀ।
ਉਸ ਚੀਜ਼ ਨੂੰ ਇਹ ਲੁਕਾਉਣ ਵਾਸਤੇ ਲੋਕਾਂ ਨੂੰ ਪਰੇਸ਼ਾਨ, ਤੰਗ ਪਰੇਸ਼ਾਨ ਕਰਦੇ। ਇਹਨਾਂ ਨੇ ਥਾਂ ਥਾਂ ਤੇ ਕਬਜ਼ਾ ਕਰ ਲਿਆ ਸ਼ਮਸ਼ਾਨ ਘਾਟ ਦੇ ਤੇ। ਚਲੋ ਅਸੀਂ ਲੋਕਾਂ ਨੂੰ ਇਹ ਰੋਕਿਆ ਵੀ ਨਹੀਂ ਲੜਨਾ ਤੁਸੀਂ ਇਹਨਾਂ ਨਾਲ, ਵੀ ਆਪਣਾ ਇਹਨਾਂ ਨਾਲ ਕੋਈ ਮੇਲ ਨਹੀਂ, ਆਪਾਂ ਨਾਰਮਲ ਲੋਕ ਆ, ਇਹ ਇਹਨਾਂ ਦਾ ਇਹ ਵੱਡੀ ਪਰੋਚ ਵਾਲੇ ਲੋਕ ਆ, ਇਹ ਬਲੈਕ ਕਰਦੇ ਆ ਮੋਟੇ ਲੈਵਲ ਤੇ, ਮਤਲਬ 10-10 ਕਿਲੋ ਫੀਮ ਇਹਨਾਂ ਦੀ ਮਹੀਨੇ ਦੀ ਵਿਕਦੀ ਆ। ਇਸ ਕਰਕੇ ਇਹਨਾਂ ਨੂੰ ਆਪਾਂ ਨਹੀਂ ਲੜ ਸਕਦੇ ਇਹਨਾਂ ਨਾਲ। ਆਪਾਂ ਬੱਚੇ ਵੀ ਪਾਲਣੇ ਆ, ਆਪਾਂ ਦਿਹਾੜੀਆਂ ਵੀ ਕਰਨੀਆਂ ਆ, ਆਪਾਂ ਮਿਹਨਤ ਮਜ਼ਦੂਰੀ ਵੀ ਕਰਨੀ ਆ, ਪਰ ਇਹਨਾਂ ਨਾਲ ਆਪਾਂ ਮੇਲ ਨਹੀਂਗਾ ਕੋਈ ਨਾ, ਇਹ ਤਾਂ ਗੱਡੀਆਂ ਤੇ ਘੁੰਮਣ ਵਾਲੇ ਲੋਕ ਆ। ਚਲੋ ਇਹ ਲੋਕਾਂ ਨੇ ਇਹਦਾ ਖਹਿੜਾ ਛੱਡਤਾ। ਇਹ ਕਿਤੇ ਨਾ ਕਿਤੇ ਕਿਸੇ ਦੇ ਗਲ ਪੈਣਾ ਚਾਹੁੰਦਾ ਹੁੰਦਾ ਹੈ ਵੀ ਕੋਈ ਮੇਰੇ ਸੱਟ ਪੇਟ ਮਾਰੇ, ਮੈਂ ਜਾ ਕੇ ਦਾਖਲ ਹੋਵਾਂ ਤੇ ਉਹ ਤੋਂ ਪੈਸੇ ਲਵਾਂ।
ਤੇ ਇਹਦੇ ਚੋਲਾ ਪਾਇਆ ਬਰਛਾ ਇਹਨੇ ਸਿਰਫ ਇਸੇ ਕੰਮ ਵਾਸਤੇ ਰੱਖਿਆ ਵੀ ਮੈਂ ਕਿਸੇ ਦੇ ਮਾਰਨਾ। ਇਹ ਕਹਿ ਵੀ ਰਿਹਾ, ਸਾਡੇ ਕੋਲੇ ਵੀਡੀਓ ਆਡੀਓ ਮੌਜੂਦ ਪਈਆਂ ਵੀ ਮੈਂ ਤਾਂ ਇੱਕ ਦਿਲਬਾਗ ਸਰਪੰਚ ਜਿਹੜੇ ਜਿਵੇਂ ਇੱਕ ਬੰਦੇ, ਇੱਕ ਸਾਡੇ ਸਾਬਕਾ ਸਰਪੰਚ ਹਰਦੇਵ ਸਿੰਘ ਨੰਬਰਦਾਰ, 80 ਸਾਲ ਦੀ ਉਮਰ ਉਹਨਾਂ ਦੀ, ਇਹਨਾਂ ਨੇ ਗੁਰਦੁਆਰੇ ਦੇ ਵਿੱਚ ਲੱਤ ਤੋੜਤੀ ਗੁਰਦੁਆਰਾ ਮੱਥਾ ਟੇਕਣ ਗਿਆਂ ਦੇ। ਉਸ ਤੋਂ ਬਾਅਦ ਇਹ ਥੋੜ੍ਹਾ ਵੈਲੀ ਬਣਨਾ ਆਪਦੇ ਆਪ ਨੂੰ ਸਮਝਣ ਲੱਗ ਗਿਆ ਵੀ ਮੈਂ ਬਹੁਤ ਵੱਡਾ ਵੈਲੀ ਬਣ ਗਿਆ ਬੁੱਢੇ ਬੰਦੇ ਦੀ ਲੱਤ ਤੋੜ ਕੇ। ਫਿਰ ਇਹਨੇ ਹੋਰ ਬੰਦੇ ਟਾਰਗੇਟ ਤੇ ਲੈ ਲਏ, ਬੋਲ ਕੇ ਕਹਿ ਰਿਹਾ ਦਿਲਬਾਗ ਸਰਪੰਚ, ਹਿੰਦਾ ਸਰਪੰਚ, ਇਹ ਬੰਦਿਆਂ ਨੂੰ ਮੈਂ ਟਾਰਗੇਟ ਤੇ ਲੈਣਾ, ਮੈਂ ਇਹਨਾਂ ਨੂੰ ਜੇਲ੍ਹ ਭੇਜਣਾ, ਇਹਨਾਂ ਨੂੰ ਮੈਂ ਮਾਰਨਾ, ਇਹਨਾਂ ਨੂੰ ਮੈਂ ਉਹ ਕਰਨਾ। ਅਸੀਂ ਇਹਦੀ ਗੱਲ ਤੇ ਗਿਲਾ ਨਹੀਂ ਕਰਦੇ, ਕਿਉਂਕਿ ਅਸੀਂ ਇਹ ਕਹਿੰਦੇ ਹਾਂ ਵੀ ਜਿਹੜੇ ਲੋਕਾਂ ਦਾ ਬੋਲਣਾ ਕੰਮ ਹੁੰਦਾ ਉਹਨਾਂ ਨੇ ਬੋਲੀ ਜਾਣਾ, ਪਰ ਅਸੀਂ ਹਾਥੀ ਦੀ ਚਾਲ ਚੱਲਦੇ ਤੁਰੇ ਜਾਂਦੇ ਹਾਂ। ਪਰ ਹੁਣ ਸਿਰ ਉੱਤੋਂ ਦੀ ਪਾਣੀ ਉਦੋਂ ਵਗ ਗਿਆ ਜਦੋਂ ਅਸੀਂ ਇਸ ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਕਰਕੇ ਜਾਂਦੇ ਹਾਂ ਜਾਂ ਸੰਸਕਾਰ ਕਰਨ ਆਉਂਦੇ ਹਾਂ, ਇਹ ਕੁੱਤਿਆਂ ਦਾ, ਬੰਦਿਆਂ ਦਾ ਪੋਟੀ ਚੱਕ ਚੱਕ ਕੇ ਇਹਦੇ ਵਿੱਚ ਸੁੱਟਦਾ। ਤੇ ਜਦੋਂ ਅਸੀਂ ਸੰਸਕਾਰ ਕਰਕੇ ਚੱਲ ਜਾਂਦੇ ਹਾਂ, 2 ਦਿਨ ਉੱਥੇ ਫੁੱਲ ਪਏ ਰਹਿੰਦੇ, ਉਹਨਾਂ ਦੇ ਵਿੱਚ ਇਹ ਇਕੱਠੀ ਕਰ ਕਰਕੇ ਸਾਰੇ ਏਰੀਏ ਚੋਂ ਜਿੰਨਾ ਇੱਥੋਂ ਹੱਡਾ ਰੋੜੀ ਤੱਕ ਹੱਡ ਚੱਕ ਚੱਕ ਕੇ ਪਸ਼ੂਆਂ ਦੇ ਉਹਦੇ ਵਿੱਚ ਫੁੱਲਾਂ ਦੇ ਸੁੱਟ ਦਿੰਦਾ। ਹੁਣ ਅਸੀਂ ਅੰਤ ਨੂੰ ਜਦੋਂ ਸਾਡੀ ਕੋਈ ਪੇਸ਼ ਹੀ ਨਹੀਂ ਗਈ ਵੀ ਅਸੀਂ ਇਹਦੇ ਨਾਲ ਲੜਾਂ ਭਿੜਾਂਗੇ, ਜੇ ਇਹਨੂੰ ਕੁਝ ਹੋ ਗਿਆ ਜਾਂ ਅਸੀਂ ਸਾਡੇ ਲੈਵਲ ਦਾ ਬੰਦਾ ਨਹੀਂ, ਬਹੁਤ ਛੋਟੇ ਲੈਵਲ ਦਾ ਬੰਦਾ।
ਤੇ ਤੁਸੀਂ ਪੰਚਾਇਤੀ ਤੌਰ ਤੇ ਨਹੀਂ ਇਹਨਾਂ ਕੋਲੇ ਜਾ ਕੇ ਉਹਨਾਂ ਨੂੰ ਕਿਹਾ, ਗੱਲਬਾਤ ਕੀਤੀ ਨਹੀਂ ਕੋਈ?
ਉਹਨਾਂ ਨੂੰ ਜੀ ਬਥੇਰਾ ਕੁਝ ਕਹਿ ਕਹਿ ਕੇ ਵੇਖਿਆ, ਉਹਨਾਂ ਨੂੰ ਕਿਹੜਾ ਪਤਾ ਨਹੀਂ ਇਹ ਕੰਮ ਕਰਦੇ, ਇਹਦਾ ਕਹਿਣ ਕਹਾਉਣ ਵਾਲੀ ਕੋਈ ਗੱਲ ਹੀ ਨਹੀਂ ਹੁੰਦੀ ਜੀ। ਇਹ ਤਾਂ ਵੈਸੇ ਹੀ ਬਰਿਆਈ ਆ, ਬਹੁਤ ਸਮਾਜਿਕ ਬਰਿਆਈ ਆ। ਉਹ ਤਾਂ ਸਾਡੇ ਕੋਲੇ ਆਡੀਓ ਪਈਆਂ, ਉਹ ਤਾਂ ਸਿੱਧਾ ਕਹਿ ਰਿਹਾ ਵੀ ਮੈਂ ਤਾਂ ਇਹੀ ਕੁਛ ਕਰਨਾ, ਮੈਨੂੰ ਕੋਈ ਰੋਕਣ ਵਾਲਾ ਜੰਮਿਆ ਨਹੀਂ। ਮੈਂ ਤਾਂ ਕਹਿੰਦਾ ਇੰਨੀ ਪਾਵਰ ਰੱਖਦਾ ਵੀ ਇਹ ਜਿਹੜੇ ਬੰਦੇ ਬੋਲਦੇ ਮੈਂ ਇਹਨਾਂ ਨੂੰ ਵੀ ਜੇਲ੍ਹ ਭਜਾਉਣ ਤੱਕ ਮੈਂ ਪਾਵਰ ਰੱਖਦਾ।
ਜੀ, ਤੁਸੀਂ ਪ੍ਰਸ਼ਾਸਨ ਨੂੰ ਕੋਈ ਲਿਖਤੀ ਸ਼ਿਕਾਇਤ ਦਿੱਤੀ ਹੈ ਹੁਣ?
ਅਸੀਂ ਕੱਲ੍ਹ ਪ੍ਰਸ਼ਾਸਨ ਨੂੰ ਲਿਖਤੀ ਸ਼ਿਕਾਇਤ ਦਿੱਤੀ ਸੀ, ਪ੍ਰਸ਼ਾਸਨ ਨੇ ਅੱਜ ਉਹਨੂੰ ਫੜ ਲਿਆ, ਗ੍ਰਿਫਤਾਰ ਕਰ ਲਿਆ ਬੰਦੇ ਨੂੰ। ਹੁਣ ਅਸੀਂ ਪ੍ਰਸ਼ਾਸਨ ਤੋਂ ਇਹੀ ਉਮੀਦ ਕਰਦੇ ਹਾਂ ਵੀ ਜਿਹੜੀ ਵੀ ਉਹ 'ਤੇ ਬਣਦੀ ਕਾਰਵਾਈ, ਜਿਹੜੀਆਂ ਕਿਸੇ ਦੀਆਂ ਧਾਰਮਿਕ ਭਾਵਨਾ ਨੂੰ ਭੜਕਾਉਣ ਵਾਸਤੇ ਜਿਹੜੀਆਂ ਲੱਗਦੀਆਂ ਧਾਰਾਵਾਂ ਲਾ ਕੇ ਉੱਤੇ ਪਰਚਾ ਦਰਜ ਕੀਤਾ ਜਾਵੇ ਤੇ ਸਾਨੂੰ ਜਿਹੜੇ ਲੋਕ ਆ ਗਰੀਬ ਲੋਕ, ਉਹਨਾਂ ਨੂੰ ਇਹ ਤੋਂ ਸੇਫ ਕੀਤਾ ਜਾਵੇ। ਇੱਕ ਹਲਕੇ ਕੁੱਤੇ ਵਾਲਾ ਇਹਦਾ ਕੰਮ ਆ ਵੀ ਇਹ ਕਿਤੇ ਵੀ ਕਿਸੇ ਨੂੰ ਵੱਢ ਸਕਦਾ। ਜੇ ਇਸ ਨੂੰ ਤੁਸੀਂ ਨਾ ਕੰਟਰੋਲ ਕੀਤਾ ਤੇ ਇਹ ਜਾਂ ਆਪ ਮਰੂਗਾ ਜਾਂ ਇਹ ਕਿਸੇ ਨੂੰ ਮਾਰੂਗਾ। ਇਸ ਚੀਜ਼ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹਨੂੰ ਚੰਗੀ ਤਰ੍ਹਾਂ ਨੱਥ ਪਾਈ ਜਾਵੇ। ਇਹ ਭੂਸਰਿਆ ਢੱਟਾ ਹੈ ਤੇ ਲੋਕਾਂ ਨੂੰ ਜ਼ਿੰਦਗੀ ਚੰਗੀ ਤਰ੍ਹਾਂ ਜਿਉਣ ਦਿੱਤੀ ਜਾਵੇ। ਇਹਦਾ ਸਹਿਮ ਦਾ ਮਾਹੌਲ ਲੋਕਾਂ ਦੇ ਵਿੱਚ ਪਾਇਆ ਜਾ ਰਿਹਾ ਇਸ ਬੰਦੇ ਤੋਂ ਕਿ ਉਹ ਮੈਂਟਲੀ ਅਪਸੈਟ ਆ ਥੋੜ੍ਹਾ ਜਿਹਾ, ਉਸ ਕਰਕੇ ਲੋਕ ਬਹੁਤ ਜ਼ਿਆਦਾ ਸਹਿਮੇ ਹੋਏ ਆ। ਇਹਨਾਂ ਨੇ ਪਹਿਲਾਂ ਇੱਕ ਘਰੇ ਜਾ ਕੇ, ਉਹਨਾਂ ਦੇ ਘਰੇ ਜਾ ਕੇ ਲੱਤਾਂ ਬਾਹਾਂ ਤੋੜਤੀਆਂ। ਉਹਨਾਂ ਨੇ ਵੀ ਸ਼ਮਸ਼ਾਨ ਘਾਟ ਦੇ ਮਸਲੇ 'ਚ ਉਹ ਬੋਲੇ ਸੀ, ਉਹਨਾਂ ਨੇ ਸੰਸਕਾਰ ਕੀਤਾ ਸੀ ਬੀਬੀ ਦਾ, ਤੇ ਉਹਨਾਂ ਦੇ ਇਸੇ ਗੱਲ ਤੋਂ ਗੁੱਸੇ 'ਚ ਜਾ ਕੇ ਉਹਨਾਂ ਦੇ ਘਰੇ ਜਾ ਕੇ ਲੱਤਾਂ ਬਾਹਾਂ ਵੀ ਤੋੜਤੀਆਂ, ਉਹਨਾਂ ਤੇ 23-24 ਦਾ ਪਰਚਾ ਵੀ ਕਰਵਾਤਾ। ਹਾਲਾਂਕਿ ਉਹਨਾਂ ਨੇ ਵਿਚਾਰਿਆਂ ਹੱਥ ਵੀ ਨਹੀਂ ਚੱਕਿਆ ਇਸ ਬੰਦੇ ਦੇ ਮੂਹਰੇ।
ਜੀ, ਬਹੁਤ ਹੀ ਘਟੀਆ ਹਰਕਤ ਆ ਜਿਹੜੀ ਇਹ ਕਹਿ ਸਕਦੇ ਹਾਂ ਕਿ ਇਸ ਤਰ੍ਹਾਂ ਦਾ ਜਿਹੜਾ ਕਰਨਾ ਬਹੁਤ ਸ਼ਰਮਨਾਕ ਹਰਕਤ ਕਹਿ ਸਕਦੇ ਹਾਂ। ਇਹੋ ਜਿਹੇ ਬੰਦੇ ਤੇ ਬਣਦੀ ਜਿਹੜੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਹੋਰ ਖਬਰਾਂ ਲਈ ਹੋਰ ਕੁਝ ਕਹਿਣਾ?
ਹਾਂਜੀ, ਇੱਕ ਸਾਡੇ ਕੋਲੇ ਆਡੀਓ ਪਈ ਆ, ਉਹਦੇ ਜਿੰਨਾ ਕੁਝ ਵੀ ਮੈਂ ਕਿਹਾ ਉਹ ਸਾਰਾ ਕੁਝ ਉਹ ਆਪਦੇ ਮੂੰਹ ਕਬਾਲ ਕਰ ਰਿਹਾ। ਉਹ ਵੀ ਅਸੀਂ ਕਵਾਂਗੇ ਵੀ ਇਹ ਇੱਥੇ ਚੈਨਲ ਤੇ ਚਲਾਇਆ ਜਾਵੇ ਨਾਲ, ਉਹ ਤੁਹਾਨੂੰ ਅਸੀਂ ਮੁਹੱਈਆ ਕਰਾਵਾਂਗੇ ਆਪਦੇ ਵੱਲੋਂ।
ਜੀ ਬਿਲਕੁਲ, ਜਿਹੜੀ ਇਹਨਾਂ ਦੀ ਆਡੀਓ ਹੋਊਗੀ ਉਹ ਵੀ ਤੁਹਾਡੇ ਜਿਹੜੀ ਦਰਸ਼ਕਾਂ ਦੇ ਰੂਬਰੂ ਕੀਤੀ ਜਾਊਗੀ, ਸੁਣਾਇਆ ਜਾਊਗਾ ਕਿਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਜਾਂਦੀਆਂ ਨੇ।
ਧੰਨਵਾਦ।
ਨਾ ਕੋਈ ਮਸੰਦ ਆਵੇ ਪੱਖ 'ਚ ਇਹਨਾਂ ਦੇ ਤੇ ਕਿਸੇ ਕੋਈ ਫੂਕ ਨਹੀਂ ਹੈ। ਜੇ ਅਸੀਂ ਬਾਹਰ ਨਹੀਂ ਪੰਜ ਕੁ ਬੰਦੇ ਗੰਡਾਸੇ ਲੈ ਕੇ ਬਹਿ ਗਏ।
ਤੈਨੂੰ ਵੀ ਜੇ ਪੰਜ ਬਹਿ ਗਏ ਨਾ, ਮੈਂ ਬਕਸਾ ਲੈ ਕੇ ਬਹਿ ਗਿਆ ਇੱਥੇ, ਪੰਜ ਹੀ ਬਹਿ ਗਏ ਤੇ ਫੂਕਣਾ ਆ ਗਿਆ ਕਹਿੰਦੀ, ਇਹ ਵੀ ਗਰੰਟੀ ਆ। ਪਰ ਗੁਰਾ ਦਾ ਫੂਕ ਲੈਂਦੇ ਜਿੰਨੇ ਜਿਹਦਾ ਵੱਧ ਜ਼ੋਰ ਲੱਗਾ ਵਾ। ਇੱਕ ਨੰਬਰ ਗਿਆ ਤੇ ਮੈਂ ਤੇਰੇ ਤਾਈ ਕੋਈ ਗੱਲ ਦੱਸਦਾ, ਮੈਂ ਤੇ ਇਹਦਾ ਰਾਤ ਨੂੰ ਛੱਡਦਾ, ਮੈਨੂੰ ਵੇਖ, ਮੈਂ ਦਿਨੇ ਛੱਡਦਾ
ਮੈਂ ਨਹੀਂ ਵੇਖਿਆ।
ਨਹੀਂ, ਮੈਂ ਹੁਣ ਟੱਟੀ ਛੱਡ ਕੇ ਆਇਆ ਮੈਂ, ਫਿਰ ਮੈਂ ਦਿਨੇ ਛੱਡਦਾ ਪੱਠੀ ਦੇ ਇੱਥੇ ਖੜ ਗਿਆ ਐ ਖੰਭੇ ਕੋਲੇ ਤੇ ਕੁਝ ਤੇ ਮੇਰੀ ਨਿਗਾਹ ਪੈ ਗਿਆ। ਪਹਿਲਾਂ ਉਹ ਲੱਗਾ ਕਹਿਣ ਯਾਰ ਆਈ ਯਾਰ, ਮੈਨੂੰ ਰੋਕ ਦੇ ਆ ਕੇ। ਫਿਰ ਮੈਂ ਮੁੜ ਕੇ ਮੈਂ ਉਹਦੇ ਨਾਲ ਬੈਠ ਰੱਖੀ, ਹੱਥ ਨੇ ਜੋ ਪੱਠੇ ਜਾਣ ਲੱਗਾ, ਮੈਂ ਇੱਧਰੋਂ ਆਵਾਂ ਤੇ ਇੱਥੇ ਵੜ ਗਿਆ। ਮੈਂ ਲੋਕਾਂ ਚੂੜਿਆਂ ਨੂੰ ਲੱਖਣ ਨਹੀਂ ਉਹਦੀ ਵੀ ਕਿਉਂ ਫੂਕਦੇ ਇੱਥੇ।
ਉਹ ਬਾਪੂ ਯਾਰ ਹੈ ਤਾਂ ਪਾਸੇ ਚਾਹੀਦੇ ਇੱਥੇ ਤੇ।
ਅਸੀਂ ਨੂੰ ਕਿਵੇਂ ਵੀ ਸੰਤ ਦੇ ਚੂੜੇ ਆ ਜਿਹੜੇ ਮਸੰਦਾਂ ਦਾ ਕੰਮ ਕਰਦੇ ਆ ਜੱਟ। ਆਹ ਹੁਣ ਸਰਪੰਚ ਬਣ ਗਿਆ,
ਹਾਂ।
ਆਪਾਂ ਵੋਟਾਂ ਨਹੀਂ ਪਾਈਆਂ, ਆਪਣਾ ਕਸੂਰ ਨਾ ਹੋਵੇ, ਜਿਹਨੇ ਇਹਨੂੰ ਵੋਟਾਂ ਪਾਈਆਂ ਉਹਦਾ ਕਸੂਰ ਹੋਵੇ।
ਹਾਂ।
ਇਹਨੇ ਜੇ ਨਿਆਂ ਕਰਤਾ ਫਿਰ ਤਾਂ ਜੱਟ ਆ, ਜੇ ਪੱਖ ਲੱਗ ਗਿਆ ਫਿਰ ਮਸੰਦ ਆ।
ਹਾਂ, ਤੇ ਜਿਹੜੇ ਉਹ ਸਹੀ ਮੈਂ ਤਾਂ ਪੱਖ ਉਹਦਾ ਕਰੋ ਜਿਹੜਾ ਸਹੀ ਹੈ।
ਯਾਰ ਮੈਂ ਹਿੰਦੇ ਨੂੰ ਸੱਦ ਕੇ ਕਹਤਾ, ਮੈਂ ਕਿਹਾ ਉਹਨੂੰ ਕਹਦੇ ਤਿਆਰ ਹੀ ਜੇਲ੍ਹ ਨੂੰ, ਕੀਪੇ ਨੂੰ। ਮੈਂ ਕਿਹਾ ਹਿੰਦੇ ਨੂੰ ਵੀ ਤਿਆਰ ਹੀ 2 ਸਾਲਾਂ ਨੂੰ, ਉਹਦੇ ਸਗੇ ਤਾਏ ਦੇ ਪੁੱਤ ਨੂੰ। ਹਿੰਦੇ ਨੂੰ ਇੱਕ ਦਿਨ ਮੈਂ ਜੇਲ੍ਹ ਦਿਖਾਉਣੀ ਦਿਖਾਉਣੀ ਆ, ਜੇ ਪਰ ਮੈਂ ਜਿਉਂਦਾ ਰਿਹਾ ਤਾਂ, ਜੇ ਮੈਂ ਉਦੋਂ ਪਹਿਲਾਂ ਮਰ ਗਿਆ ਫਿਰ ਮੈਂ ਕਹਿ ਨਹੀਂ ਸਕਦਾ, ਕਿਉਂ ਇਹ ਨਹੀਂ ਪਤਾ ਕਿਹਨੇ ਮਰਨਾ। ਫਿਰ ਜੋ ਮੈਂ ਤਕੀਸ ਨਹੀਂ ਕਰਨਾ ਜਿਹੜੀ ਬੁੜੀਆਂ ਦਾ ਵੱਧ ਜ਼ੋਰ ਲੱਗਾ ਵਾ ਬਣਾਉਣ ਤੇ, ਤੇ ਜੇ ਕਿ ਮੈਂ ਉਹਦੇ ਮੱਥੇ ਉੱਥੇ ਦੇਖ ਲਾਂ ਤੇ ਮੈਂ ਉੱਥੇ ਖੜਾ ਹੋਵੇਂ, ਮੈਨੂੰ ਜੇ ਨਾ ਵੀ ਫਸਾਵੇ ਮੈਂ ਨਾਲਾ ਖੋਲ ਕੇ ਖੜ ਜਾਂਦਾ ਮੁੱਤਰ।
ਹਾਂ। ਆਹੋ ਵੈਸੇ।
ਅੱਜ ਬਠਿੰਡੇ ਜ਼ਿਲ੍ਹੇ 'ਚ ਪਤਾ ਨਹੀਂ ਕਿਹੜਾ ਪਿੰਡ ਆ, ਮੈਂ ਖਬਰਾਂ ਸੁਣ ਕੇ ਆਇਆ, ਉਹਨੇ ਸਾਰੀ ਪੰਚਾਇਤ ਇਕੱਠੀ ਕੀਤੀ। ਇਕੱਠੀ ਕਰਕੇ ਉਹਨੇ ਪਿੰਡ 'ਚ ਹੋਕਾ ਦਵਾਤਾ, ਨੈੱਟ 'ਤੇ ਬੋਲੀ ਵੀ ਜਾਂਦੇ ਆ, ਟੀਵੀ 'ਚ ਬੋਲੀ ਵੀ ਜਾਂਦੇ ਆ, ਵੀ ਇਸ ਪਿੰਡ ਦੇ ਵਿੱਚ ਜਿਹੜਾ ਡੀਜੇ ਨਾ ਲਾਊਗਾ ਤੇ ਸ਼ਰਾਬ ਨਾ ਪੀਊਗਾ, ਜਿਹੜਾ ਵਿਆਹ ਕਰੂਗਾ ਉਹਨਾਂ ਜੇ ਸ਼ਰਾਬ ਨਾ ਪੀਊਗਾ, ਡੀਜੇ ਨਾ ਲਾਊ, ਉਹਨੂੰ 25,000 ਰੁਪਇਆ ਪੰਚਾਇਤ ਵੱਲੋਂ ਦਿੱਤਾ ਜਾਊਗਾ।
ਸਹੀ ਆ ਫਿਰ।
ਤੇ ਨਾਲੇ ਤੋਂ ਸ਼ਰਾਬ ਦਾ ਖਰਚਾ ਘਟਾਉਂਦੇ ਆ, ਨਾਲੇ ਉਹ ਡੀਜੇ ਦਾ ਖਰਚਾ ਘਟਾਉਂਦੇ ਆ, ਤੇ ਨਾਲੇ ਉਹ 25,000 ਦੇਣਗੇ। ਨਾਲੇ ਤਾਂ 25-30 ਹਜ਼ਾਰ ਦਾ ਖਰਚਾ ਆਪਣਾ ਊਂ ਘੱਟ ਗਿਆ, 25-50 ਹਜ਼ਾਰ ਦਾ ਫਾਇਦਾ ਹੋ ਗਿਆ, 50 ਦਾ ਹੋ ਗਿਆ।
ਹੂੰ, ਹੋ ਗਿਆ।
ਟੀਵੀ 'ਚ ਮੈਂ ਹੁਣੇ ਸੁਣ ਕੇ ਆਇਆ, ਆਪਣੇ ਜਿਹੜੇ ਚਿੱਟਾ ਵੇਚਦੇ ਉਹਨਾਂ ਤਾਂ ਘਰੇ ਸੱਦ ਲਿਆ ਇਹਨਾਂ ਨੇ।
ਹਾਂ।
ਮੈਂ ਤੁਹਾਨੂੰ ਯਾਰ ਬਰਨਾਲੇ ਦੇ ਬੱਬੂ ਦੀ ਦੱਸਦਾ, 4-3 ਸਾਲ ਹੋ ਗਏ, ਤਿੰਨ ਕਿ ਸਾਢੇ ਤਿੰਨ ਸਾਲ ਹੋ ਗਏ ਕਿ ਢਾਈ ਹੋ ਗਏ, ਮੈਂ ਤੁਹਾਨੂੰ ਦੱਸਦਾ 2.5 ਸਾਲ ਹੋ ਗਏ।
ਕੁੱਤਾ ਭੈਣ ਚੋਦ ਬਾਉਣਾ।
ਇੱਕ ਨਿਉਰ ਦਾ ਕੋਈ ਸੈਕਟਰੀ ਹੈਗਾ ਨਾ।
ਹੋਰ ਖਬਰਾਂ ਦੇਖਣ ਦੇ ਲਈ ਜੁੜੇ ਰਹੋ DainikSavera ਦੇ ਨਾਲ। ਧੰਨਵਾਦ।